Daljit Singh ji, US President Donald Trump ਇਸ ਵਕਤ ਭਾਰਤ ਦੇ ਖਿਲਾਫ ਸਿੱਧੇ ਤੌਰ ਉੱਤੇ ਮੈਦਾਨ ਵਿੱਚ ਉਤਰ ਆਏ ਨੇ। ਉਹਨਾਂ ਵੱਲੋਂ ਜਿੱਥੇ ਭਾਰਤ ਦੇ ਉੱਤੇ 25% ਟੈਰਿਫ ਵਧਾ ਦਿੱਤਾ ਗਿਆ, ਉੱਥੇ ਉਹਨਾਂ ਦੇ ਵੱਲੋਂ ਸਿੱਧੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਗਏ ਨੇ ਭਾਰਤ ਦੇ ਖਿਲਾਫ। ਜਿੱਥੇ ਉਹ ਪਾਕਿਸਤਾਨ ਦੇ ਨਾਲ ਆਪਣੀ ਟ੍ਰੇਡ ਡੀਲ ਵਧਾ ਰਹੇ ਨੇ, ਉੱਥੇ ਹੀ ਭਾਰਤ ਤੇ ਕਈ ਤੰਜ ਕੱਸਦੇ ਹੋਏ ਵੀ ਨਜ਼ਰ ਆ ਰਹੇ ਨੇ। ਕਿਵੇਂ ਦੇਖਦੇ ਹੋ ਇੱਕਦਮ ਇੰਨਾ ਐਗਰੈਸਿਵ ਬਿਹੇਵੀਅਰ ਜੋ ਹੁਣ ਡੋਨਾਲਡ Trump ਦਾ ਭਾਰਤ ਦੇ ਖਿਲਾਫ ਹੋ ਗਿਆ, ਉਸ ਨੂੰ ਦੇਖ ਕੇ ਤੁਸੀਂ?
ਪੱਤਰਕਾਰਾਂ ਨੇ ਇੱਕ ਮੀਟਿੰਗ ਦੌਰਾਨ, ਇੱਕ ਪ੍ਰੈਸ ਕਾਨਫਰੰਸ ਦੌਰਾਨ ਡੋਨਲਡ Trump ਹੋਰਾਂ ਨੂੰ ਸਵਾਲ ਪੁੱਛਿਆ ਕਿ ਆਖਰ ਕੀ ਗੱਲ ਕੀ ਬਣੀ ਹੈ ਭਈ ਤੁਸੀਂ India ਦੇ ਉੱਤੇ 25% ਜਿਹੜਾ ਟੈਕਸ ਹੈਗਾ, ਟੈਰਿਫ ਹੈਗਾ, ਉਹ ਵਧਾ ਦਿੱਤਾ ਹੈ। ਤਾਂ ਉਹਨਾਂ ਨੇ ਬਿਆਨ ਜਿਹੜਾ ਹੈਗਾ ਉਹਨਾਂ ਨੇ ਦਿੱਤਾ, ਜੋ ਜਵਾਬ ਦਿੱਤਾ ਪੱਤਰਕਾਰਾਂ ਨੂੰ, ਉਹ ਸਿੱਧੇ ਤੌਰ ਤੇ ਇਹ ਕਿਹਾ ਕਿ India ਬ੍ਰਿਕਸ ਦਾ ਹਿੱਸਾ ਹੈ ਤੇ ਬ੍ਰਿਕਸ ਜਿਹੜਾ ਉਹ ਐਂਟਾਈ ਅਮਰੀਕਾ ਹੈ ਤੇ ਉਹ ਡਾਲਰ ਨੂੰ ਢਾਹ ਲਾਉਣਾ ਚਾਹੁੰਦੇ ਆ ਤੇ ਇਸ ਕਰਕੇ ਅਸੀਂ ਉਸ ਤਰੀਕੇ ਦੇ ਨਾਲ ਹੀ ਬਿਹੇਵ ਕਰਾਂਗੇ ਜਿਸ ਤਰੀਕੇ ਦੇ ਨਾਲ ਇੱਕ ਐਂਟੀ ਜਿਹੜਾ ਹੈਗਾ ਪਾਰਟੀ ਦੇ ਨਾਲ ਕੀਤਾ ਜਾਂਦਾ। ਇਹ ਤਾਂ ਬਿਆਨ ਸਪਸ਼ਟ ਤੌਰ ਦੇ ਉੱਤੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ। ਉਸ ਤੋਂ ਬਾਅਦ ਉਹਨਾਂ ਦਾ ਇੱਕ ਹੋਰ ਟਵੀਟ ਸਾਹਮਣੇ ਆਉਂਦਾ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਅਸੀਂ ਪਾਕਿਸਤਾਨ ਦੇ ਨਾਲ ਆਪਣੀ ਆਇਲ ਡੀਲ ਜਿਹੜੀ ਹੈਗੀ ਹੈ ਉਹ ਵੱਡੇ ਪੱਧਰ ਤੇ ਵਧਾਵਾਂਗੇ ਤੇ ਜਿਹੜਾ India ਦੇ ਨਾਲ ਸਾਡੀ ਡੀਲ ਸੀ ਉਹ ਬਹੁਤ ਥੋੜ੍ਹੀ ਜਿਹੀ ਜਿਹੜੀ ਹੈ ਉਹ ਬੜੇ ਲੰਬੇ ਸਮੇਂ ਤੋਂ ਬੜੇ ਥੋੜ੍ਹੇ ਜਿਹੇ ਅਮਾਉਂਟ ਦੇ ਵਿੱਚ ਚੱਲਦੀ ਆ ਰਹੀ ਸੀ ਤੇ ਉਹ ਮੈਨੂੰ ਲੱਗਦਾ ਵੀ ਉਹ 25% ਦੇ ਨਾਲ ਹੋਰ ਵੀ ਘਟ ਜਾਏਗੀ। ਸੋ ਇਸ ਵੇਲੇ ਡੋਨਲਡ Trump ਹੋਰੀ ਜਿਹੜੇ ਨੇ ਉਹ India ਦੇ ਨਾਲ ਬਹੁਤ ਨਾਰਾਜ਼ ਨਜ਼ਰ ਆ ਰਹੇ ਨੇ, ਜਿੱਥੇ ਉਹ ਵਿੱਚ ਵਿੱਚ ਇਹ ਵੀ ਕਹਿੰਦੇ ਨੇ ਕਿ Modi is a good friend of mine, but ਲਾ ਦਿੰਦੇ ਨੇ ਨਾ ਜਦੋਂ, ਉਦੋਂ ਫਿਰ ਉੱਥੇ ਗੱਲ ਜਿਹੜੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇੱਕ ਦੇਸ਼ ਚਲਾਉਣਾ ਜਾਂ ਇੱਕ ਦੇਸ਼ ਦੇ ਹਿੱਤ ਦੇ ਵਿੱਚ ਗੱਲ ਕਰਨੀ ਉਹ ਗੱਲ ਵੱਖਰੀ ਹੁੰਦੀ ਹੈ, ਫਰੈਂਡਸ਼ਿਪ ਦੀ ਗੱਲ ਅਲੱਗ ਹੁੰਦੀ ਹੈ। ਸੋ ਹੁਣ ਫਰੈਂਡਸ਼ਿਪ ਵੀ ਦੇਖ ਲਓ, ਜਦੋਂ ਨਰਿੰਦਰ ਮੋਦੀ ਹੋਰੀ ਉੱਥੇ ਜਾਂਦੇ ਨੇ ਤੇ ਮੂੰਹ ਤੇ ਬਿਠਾ ਕੇ ਟੈਰਿਫ ਕਿੰਗ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਤੇ ਹੋਰ ਵੀ ਗੱਲਾਂ ਬਾਤਾਂ ਸੁਣਾ ਦਿੱਤੀਆਂ ਜਾਂਦੀਆਂ। ਸੋ ਜਿਹੜਾ ਡੋਨਲਡ Trump ਹੈ ਨਾ, ਉਹ ਬੇਬਾਕ, ਮਤਲਬ ਕਿ ਇਹ ਕਹਿ ਲਈਏ ਵੀ ਆਊਟਸਪੋਕਨ ਪਰਸਨ ਹੈਗਾ, ਵੀ ਜਿਹੜਾ ਦੇਖਦਾ ਨਹੀਂ ਹੈ ਬੋਲਣ ਲੱਗਿਆ ਵੀ ਹਾਂ ਮੈਂ ਕੀ ਕਹਿਣਾ ਕਿਸੇ ਨੂੰ ਕੀ ਨਹੀਂ ਕਹਿਣਾ। ਤੁਸੀਂ ਦੇਖੋ ਵੀ ਕੀਅਰ ਸਟਾਮਰ ਜੋ ਪ੍ਰਧਾਨ ਮੰਤਰੀ ਨੇ ਆਪਣੇ ਇੰਗਲੈਂਡ ਦੇ, ਉਹ ਜਾਂਦੇ ਨੇ ਅਮਰੀਕਾ ਮਿਲਣ, ਉਹਦੇ ਸਾਹਮਣੇ ਬੈਠਿਆਂ ਬੈਠਿਆਂ ਲੰਡਨ ਦੇ ਮੇਅਰ ਸਦੀਕ ਖਾਨ ਨੂੰ ਵੀ ਉਹ ਗਲਤ ਬੋਲ ਗਏ ਤੇ ਉਹ ਜਦੋਂ ਕੀਅਰ ਸਟਾਮਰ ਨੇ ਕਿਹਾ ਵੀ ਉਹ ਮੇਰਾ ਗੁੱਡ ਫਰੈਂਡ ਹੈਗਾ, ਉਹਦੇ ਬਾਰੇ ਤੂੰ ਇਦਾਂ ਨਾ ਕਹਿ, ਉਹ ਫਿਰ ਨਹੀਂ ਰੁਕਿਆ। ਡੋਨਲਡ Trump ਜਿਹੜਾ ਫਿਰ ਨਹੀਂ ਰੁਕਿਆ, ਜੋ ਉਹਨੇ ਕਹਿਣਾ ਹੁੰਦਾ ਨਾ ਉਹ ਕਹਿ ਦੇਣਾ, ਕਹਿੰਦਾ ਠੀਕ ਹੈ ਤੇਰਾ ਫਰੈਂਡ ਹੈ ਪਰ ਉਹ ਬੰਦਾ ਵਧੀਆ ਨਹੀਂ ਹੈਗਾ, ਉਹਨੇ ਆਹ ਕੀਤਾ, ਉਹਨੇ ਆਹ ਗਲਤ ਕੀਤਾ। ਸੋ ਇਸ ਤਰ੍ਹਾਂ ਦੀ ਗੱਲਬਾਤ ਵੀ ਹੋਈ ਹੈ। ਦੇਖੋ ਕਿੱਥੇ ਇੰਗਲੈਂਡ ਦਾ ਪ੍ਰਧਾਨ ਮੰਤਰੀ ਉਹ ਉਹਦੀ ਪਰਵਾਹ ਨਹੀਂ ਕਰਦੇ, ਫਿਰ ਭਾਰਤ ਦੀ ਪਰਵਾਹ ਕਿਵੇਂ ਉਹ ਕਰਨਗੇ। ਸੋ ਹੁਣ 25% ਟੈਰਿਫ ਲਾ ਦੇਣਾ, ਤੁਸੀਂ ਦੇਖੋ 1 ਰੁਪਈਏ ਦੀ ਚੀਜ਼ 1.25 ਦੀ ਹੋ ਜਾਣੀ ਹੈ ਤੇ ਫਿਰ ਘਾਟਾ ਕਿਹਨੂੰ ਪੈਣਾ? ਘਾਟਾ ਪੈਣਾ ਭਾਰਤ ਨੂੰ, ਜਿਹੜਾ ਇੱਥੋਂ ਸਮਾਨ ਐਕਸਪੋਰਟ ਹੁੰਦਾ, ਖਾਸ ਤੌਰ ਤੇ ਚੌਲਾਂ ਦੀ ਆਪਾਂ ਗੱਲ ਕਰਦੇ ਹਾਂ ਜਾਂ ਹੋਰ ਬੜਾ ਸਾਜੋ ਸਮਾਨ ਜਿਹੜਾ ਹੈਗਾ ਇੰਡੀਅਨ ਕਮਿਊਨਿਟੀ ਵਾਸਤੇ ਜਿਹੜਾ ਐਕਸਪੋਰਟ ਕੀਤਾ ਜਾਂਦਾ। ਹੋਰ ਤਾਂ ਕੋਈ ਵੱਡੀਆਂ ਚੀਜ਼ਾਂ, ਮਸ਼ੀਨਰੀ, ਕੋਈ ਹਥਿਆਰ, ਉਹ ਤਾਂ ਉਧਰੋਂ ਆਉਂਦਾ ਨਹੀਂ, ਉਹ ਇਧਰੋਂ ਹੀ ਜਾਣਾ।
ਪਰ ਜਿਹੜੀ ਗੱਲ ਮੇਨ ਹੈਗੀ ਹੈ, ਡੋਨਲਡ Trump ਹੋਰੀ ਕਹਿੰਦੇ ਨੇ ਕਿ ਬ੍ਰਿਕਸ ਦਾ ਹਿੱਸਾ ਹੈ, ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ। ਫਿਰ ਉਹਨਾਂ ਨੇ ਅਗਲੀ ਜਿਹੜੀ ਗੱਲ ਕਹੀ ਹੈ ਵੀ ਰਸ਼ੀਆ ਦੇ ਨਾਲ, ਜਿਹੜਾ ਰਸ਼ੀਆ ਦੇ ਨਾਲ ਹੈ ਉਹ ਜੁੜਿਆ ਹੋਇਆ, ਉਹਦੇ ਕੋਲੋਂ ਆਇਲ ਲੈ ਕੇ ਉਹਨੂੰ ਇਹ ਇਕਨੋਮਿਕਲੀ ਮਜ਼ਬੂਤ ਕਰ ਰਿਹਾ India, ਇਸ ਕਰਕੇ ਸਾਡਾ ਇਹਦੇ ਨਾਲ ਵੀ ਇਹ ਵੀ ਜਿਹੜਾ ਪੁਆਇੰਟ ਹੈਗਾ ਉਹ ਬੜਾ ਇੰਪੋਰਟੈਂਟ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਰਸ਼ੀਆ ਉਹ ਯੂਕਰੇਨ ਦੇ ਉੱਤੇ ਭਾਰੂ ਹੋਇਆ ਹੋਇਆ, ਇਸ ਵੇਲੇ ਵੱਡੇ ਹਮਲੇ ਕਰ ਰਿਹਾ, ਤੇ ਜੇ ਉਹ ਆਇਲ ਵੇਚਦਾ ਪਿਆ, India ਖਰੀਦਦਾ ਪਿਆ, ਉਹਦੇ ਪੈਸੇ ਦਿੱਤੇ ਜਾ ਰਹੇ ਨੇ, ਉਹਦੇ ਚੋਂ ਹਥਿਆਰ ਨਿਕਲ ਰਹੇ ਨੇ। ਸੋ ਕਹਿੰਦਾ ਵੀ ਕਿਸੇ ਇਨਡਾਇਰੈਕਟਲੀ ਜਿਹੜਾ India ਹੈ ਉਹ ਰਸ਼ੀਆ ਦੇ ਪਿੱਛੇ ਖੜਾ ਹੋਇਆ ਤੇ ਯੂਕਰੇਨ ਦੇ ਉੱਤੇ ਹਮਲੇ ਦੇ ਕਾਰਨ ਬਣ ਰਿਹਾ। ਸੋ ਇਹ ਗੱਲ ਜਿਹੜੀ ਹੈਗੀ ਹੈ, ਦੋ ਪੁਆਇੰਟ ਜਿਹੜੇ ਵੱਡੇ ਤੌਰ ਤੇ ਉਹਨਾਂ ਨੇ ਕਹੇ ਆ, ਤੇ ਮੈਂ ਕਹਿੰਦਾ ਵੀ ਬਹੁਤੀ ਦੇਰ ਨਹੀਂ ਲੱਗਣੀ ਜਿਸ ਦਿਨ ਡੋਨਲਡ Trump ਇਹ ਵੀ ਕਹੇਗਾ ਟਰਾਂਸਨੈਸ਼ਨਲ ਰਿਪਰੈਸ਼ਨ ਵਾਲੀ ਗੱਲ, ਜਿਹੜੀ ਤੀਜੀ ਵੀ ਗੱਲ ਜੋੜ ਲਏਗਾ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਦੇਖੋ ਕਿਵੇਂ ਪ੍ਰਵੋਕ ਵੀ ਕੀਤਾ ਜਾ ਰਿਹਾ, ਆਪਣੀ ਗੱਲ ਵੀ ਦੱਸੀ ਜਾ ਰਹੀ ਹੈ। ਹੁਣ ਡੋਨਲਡ Trump ਹੋਰਾਂ ਨੂੰ ਇਹ ਤਾਂ ਪਤਾ ਹੈ ਕਿ ਪਾਕਿਸਤਾਨ ਭਾਰਤ ਦੋਨੋਂ ਦੁਸ਼ਮਣ ਦੇਸ਼ ਨੇ, ਅਜੇ ਤਾਜੀ ਤਾਜੀ ਲੜਾਈ ਲੜ ਕੇ ਹਟੇ ਨੇ। ਸੋ ਉਸੇ ਹੀ ਬਿਆਨ ਦੇ ਵਿੱਚ ਇਹ ਕਹਿ ਦੇਣਾ ਕਿ ਅਸੀਂ ਪਾਕਿਸਤਾਨ ਦੇ ਨਾਲ ਆਇਲ ਡੀਲ ਵਧਾਵਾਂਗੇ, ਉਹਨਾਂ ਨੂੰ ਮਤਲਬ ਕਹਿਣ ਦਾ ਵੀ ਇੱਕ ਤਰ੍ਹਾਂ ਦਾ ਪੰਪ ਦੇ ਦੇਣਾ ਜਾਂ ਚੱਕ ਦੇਣਾ, ਉਹ ਡੀਲ ਵੱਡੀ ਕਰ ਦੇਣੀ, ਇਕਨੋਮਿਕਲੀ ਉਹਨਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਰਨੀ, ਤੇ ਦੂਸਰੇ ਪਾਸੇ ਭਾਰਤ ਨੂੰ ਕਹਿਣਾ ਵੀ ਤੁਸੀਂ ਬ੍ਰਿਕਸ ਦਾ ਹਿੱਸਾ ਹੋ ਤੇ ਤੁਸੀਂ ਰਸ਼ੀਆ ਦੇ ਫਰੈਂਡ ਹੋ ਤੇ ਸਾਡੇ ਕੀ ਲੱਗਦੇ ਹੋ ਤੁਸੀਂ। ਸੋ ਮਤਲਬ ਕਹਿਣ ਦਾ ਵੀ ਦੇਖੋ ਕਿਦਾਂ ਗੱਲਬਾਤ ਜਿਹੜੀ ਹੈ ਇਸ ਵੇਲੇ ਕੀਤੀ ਜਾ ਰਹੀ ਹੈ। ਇਹਦੇ ਜਿਹੜੇ ਨਤੀਜੇ ਨੇ ਉਹ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਭਿਆਨਕ ਹੋ ਸਕਦੇ ਆ, ਜਦੋਂ ਡੋਨਲਡ Trump ਜਾਂ ਅਮਰੀਕਾ ਭਾਰਤ ਦੇ ਉੱਤੇ ਵੀ ਸੈਂਕਸ਼ਨਸ ਲਾਊਗਾ, ਜਿਵੇਂ ਰਸ਼ੀਆ ਦੇ ਉੱਤੇ ਲੱਗੀਆਂ ਹੋਈਆਂ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਉਂਦੇ ਸਮੇਂ ਦੇ ਵਿੱਚ, ਤੁਸੀਂ ਨੈਟੋ ਚੀਫ ਦਾ ਵੀ ਬਿਆਨ ਸੁਣਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਕਿ ਭਾਰਤ, ਚਾਈਨਾ ਤੇ ਇੱਕ ਹੋਰ ਮੁਲਕ ਜਿਹੜਾ ਹੈਗਾ, ਉਹਨਾਂ ਨੇ ਗੱਲ ਕੀਤੀ ਸੀ ਬ੍ਰਾਜ਼ੀਲ ਸ਼ਾਇਦ, ਕਿ ਇਹਨਾਂ ਨੂੰ ਚਾਹੀਦਾ ਕਿ ਪੁਤਿਨ ਨੂੰ ਫੋਨ ਕਰਨ ਤੇ ਜੰਗ ਰੋਕਣ, ਜੇ ਨਹੀਂ ਕਰਦੇ ਤਾਂ ਇਹਨਾਂ ਦੇ ਉੱਤੇ ਸੈਂਕਸ਼ਨ ਜਿਹੜੀਆਂ ਲਾਈਆਂ ਜਾਣਗੀਆਂ। ਸੋ ਨਾਟੋ ਚੀਫ ਦਾ ਉਹ ਬਿਆਨ ਹੈਗਾ ਜਿਹੜਾ, ਉਹ ਕਿਤੇ ਨਾ ਕਿਤੇ ਆਪਾਂ ਕਹੀਏ ਵੀ ਡੋਨਲਡ Trump ਦਾ ਹੀ ਬਿਆਨ ਹੈ, ਉਹ ਆਪਸ ਵਿੱਚ ਸਲਾਹ ਕਰਕੇ ਉਹਨਾਂ ਨੇ ਅਮਰੀਕਾ ਜਾ ਕੇ ਹੀ ਬਿਆਨ ਦਿੱਤਾ। ਸੋ ਇਹ ਜਿਹੜਾ ਹੈਗਾ ਖਤਰੇ ਦੀ ਘੰਟੀ ਜਾਂ ਕਹਿ ਲਈਏ ਵੀ ਇਕਨੋਮਿਕਲੀ ਡਾਊਨਫਾਲ ਜਿਹੜਾ ਹੈਗਾ ਉਹ ਭਾਰਤ ਦਾ ਆਏਗਾ, ਜੇ ਇਹ ਚੀਜ਼ਾਂ ਸੌਰਟ ਆਊਟ ਨਹੀਂ ਹੁੰਦੀਆਂ ਤਾਂ ਕਰਕੇ, ਤੇ ਭਾਰਤ ਨੂੰ ਇੱਕ ਪਾਲੇ ਦੇ ਵਿੱਚ ਖੜਨਾ ਪਊਗਾ। ਵੈਸੇ ਤਾਂ ਮੈਂ ਇਹ ਸੋਚਦਾ ਕਿ ਹੁਣ ਬਹੁਤ ਦੇਰ ਹੋ ਚੁੱਕੀ ਹੈ, ਹੁਣ ਜੇ ਭਾਰਤ ਕੋਈ ਪਾਲਾ ਵਰਤਦਾ ਵੀ, ਬਦਲਦਾ ਵੀ ਹੈ ਤਾਂ ਉਹਦੇ ਨਾਲ ਕੋਈ ਖਾਸ ਅਸਰ ਨਹੀਂ ਪੈਣਾ। ਤੁਸੀਂ ਦੇਖੋ, ਇੱਕ ਹੋਰ ਗੱਲ ਤੋਂ ਖਿਝ ਹੈ ਅਮਰੀਕਾ ਨੂੰ, ਡੋਨਲਡ Trump ਹੋਰਾਂ ਨੂੰ, ਕਿ ਪਿਛਲੇ ਦਿਨੀ ਜਦੋਂ ਜੈ ਸ਼ੰਕਰ ਹੋਰੀ ਚਾਈਨਾ ਗਏ ਨੇ, ਚਾਈਨਾ ਜਾ ਕੇ ਉਹਨਾਂ ਦੇ ਨਾਲ ਸਬੰਧ ਜਿਹੜੇ ਵਿਗੜੇ ਹੋਏ ਨੇ ਉਹਨਾਂ ਨੂੰ ਬਣਾਉਣ ਦੀ ਗੱਲ ਕੀਤੀ, ਉਹਨਾਂ ਨੂੰ ਕਿਹਾ ਕਿ ਤੁਸੀਂ ਟੈਰਰਿਜ਼ਮ ਦੇ ਉੱਤੇ ਸਾਡਾ ਸਾਥ ਦਿਓ। ਹਾਲਾਂਕਿ ਚਾਈਨਾ ਨੇ ਜਿਹੜਾ ਹੈਗਾ ਉਹ ਗੱਲ ਨੂੰ ਗੌਲਿਆ ਵੀ ਨਹੀਂ ਉਸ ਮੀਟਿੰਗ ਦੇ ਵਿੱਚ। ਉਹਨਾਂ ਨੇ ਕਿਹਾ ਕਿ ਇਹ ਮੀਟਿੰਗ ਜਿਹੜੀ ਅਸੀਂ ਕੀਤੀ ਹੈ ਇਹ ਵਪਾਰ ਨੂੰ ਲੈ ਕੇ ਕੀਤੀ ਹੈ ਤੇ ਟੈਰਰਿਜ਼ਮ ਵਗੈਰਾ ਦੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ। ਸੋ ਮਤਲਬ ਕਹਿਣ ਦਾ ਵੀ ਚਾਈਨਾ ਜਾਣਾ, ਉਸ ਤੋਂ ਬਾਅਦ ਇਸ ਤਰੀਕੇ ਦੀ ਗੱਲਬਾਤ ਕਰਨਾ, ਕਿਉਂਕਿ ਹੁਣ ਭਾਰਤ ਦੇ ਆਲੇ ਦੁਆਲੇ ਜਿਹੜਾ ਘੇਰਾ ਹੈ ਨਾ, ਜਿਹੜੇ ਬਾਕੀ ਦੇਸ਼ਾਂ ਦਾ ਕਹਿ ਲਈਏ, ਉਹ ਕੋਈ ਵੀ ਦੇਸ਼ ਹੁਣ ਭਾਰਤ ਦੇ ਪਾਲੇ ਦੇ ਵਿੱਚ ਖੜਨ ਨੂੰ ਤਿਆਰ ਨਹੀਂ ਹੈ। ਤੁਸੀਂ ਨੇਪਾਲ ਦੀ ਗੱਲ ਕਰ ਲਓ, ਸ਼੍ਰੀਲੰਕਾ ਦੀ ਗੱਲ ਕਰ ਲਓ, ਬੰਗਲਾਦੇਸ਼ 'ਚ ਰਜ਼ੀਮ ਬਦਲ ਚੁੱਕਿਆ ਉਹਨਾਂ ਦੀ ਗੱਲ ਕਰ ਲਓ।
ਪਾਕਿਸਤਾਨ ਵੱਡਾ ਦੁਸ਼ਮਣ ਹੈ, ਚਾਈਨਾ ਜਿਹੜਾ ਹੈਗਾ ਉਹ ਸ਼ੁਰੂ ਤੋਂ ਐਂਟੀ ਚੱਲਿਆ ਆਉਂਦਾ India ਦੇ। ਸੋ ਇਹ ਜਿਹੜਾ ਸਾਰਾ ਖਿੱਤਾ ਹੈਗਾ, ਉਹਦੇ ਵਿੱਚ ਕੋਈ ਵੀ ਦੇਸ਼ ਇਸ ਵੇਲੇ ਭਾਰਤ ਦੇ ਨਾਲ ਖੜਨ ਨੂੰ ਤਿਆਰ ਨਹੀਂ ਤੇ ਵੈਸਟ ਵੀ ਜਿਹੜਾ ਨਾਰਾਜ਼ ਹੋਇਆ ਨਜ਼ਰ ਆਉਂਦਾ ਹੈ। ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਡੋਨਲਡ Trump ਹੋਰਾਂ ਦੇ ਬਿਆਨ ਕਿਵੇਂ ਆ ਰਹੇ ਨੇ। ਇਸ ਕਰਕੇ ਹੁਣ ਜਿਹੜਾ India ਚਾਹੁੰਦਾ ਕਿ ਚਾਈਨਾ ਜਿਹੜਾ ਮੇਰਾ ਗਵਾਂਢੀ ਹੈ, ਇਹਦੇ ਨਾਲ ਸੰਬੰਧ ਸੁਧਾਰ ਲਏ ਜਾਣ। ਬੇਸ਼ੱਕ ਉਹਨਾਂ ਨੇ 4000 ਸਕੁਏਅਰ ਕਿਲੋਮੀਟਰ ਜਿਹੜਾ ਹੈਗਾ ਉਹ ਨੱਪਿਆ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਫੌਜੀ ਜਿਹੜੇ ਨੇ ਉਹ ਪਿਛਲੇ ਸਾਲਾਂ ਦੇ ਵਿੱਚ ਉਹ ਮਾਰ ਦਿੱਤੇ ਬਾਰਡਰ ਦੇ ਉੱਤੇ। ਸੋ ਬੜਾ ਕੁਝ ਜਿਹੜਾ ਹੈਗਾ ਉਹ ਚਾਈਨਾ ਕਰ ਰਿਹਾ, ਪਰ ਇਹ ਅੱਗੋਂ ਫਿਰ ਵੀ ਦੋਸਤੀ ਜਿਹੜੀ ਆ ਉਹਨਾਂ ਦੇ ਨਾਲ ਵਧਾਉਣੀ ਚਾਹੁੰਦੇ ਆ। ਤੇ ਇਹ ਕਿੰਨੀ ਕੁ ਫਿੱਟ ਬੈਠਦੀ ਹੈ ਚਾਈਨਾ ਦੇ ਨਾਲ ਦੋਸਤੀ ਤੇ ਜਿਹੜਾ ਅਮਰੀਕਾ ਉਹਦੇ ਨਾਲ ਦੁਸ਼ਮਣੀ, ਇਹ ਤਾਂ ਆਉਂਦਾ ਸਮਾਂ ਹੀ ਦੱਸੇਗਾ। ਸੋ ਫਿਲਹਾਲ ਜਿਹੜੀ ਅਪਡੇਟ ਹੈਗੀ ਉਹ ਤੁਹਾਨੂੰ ਅਸੀਂ ਦੱਸ ਦਿੱਤੀ ਹੈ ਕਿ ਡੋਨਲਡ Trump, ਅਮਰੀਕਾ ਜਿਹੜਾ ਉਹ ਸਿੱਧੇ ਤੌਰ ਦੇ ਉੱਤੇ ਇਸ ਵੇਲੇ India ਦੇ ਖਿਲਾਫ ਭੁਗਤ ਰਿਹਾ, ਉਹ ਬਿਆਨ ਦੇ ਰਿਹਾ, ਸਟੇਟਮੈਂਟਾਂ ਆ ਰਹੀਆਂ ਨੇ, ਸਾਰਾ ਕੁਝ ਹੋ ਰਿਹਾ। ਸੋ ਇਹਦੇ ਵਿੱਚ ਉਹਨਾਂ ਦਾ ਫਾਇਦਾ ਨੁਕਸਾਨ ਕੀ ਹੈ ਭਾਰਤ ਦਾ, ਇਹ ਤਾਂ ਆਉਂਦੇ ਦਿਨਾਂ ਦੇ ਵਿੱਚ ਆਪਾਂ ਦੇਖਾਂਗੇ ਜਦੋਂ ਹੋਰ ਇਹਦੇ ਉੱਤੇ ਅਪਡੇਟਸ ਜਿਹੜੀਆਂ ਨੇ ਆਉਂਦੀਆਂ ਨੇ।
ਜੀ, ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਤੇ ਆਪਣੇ ਵਿਚਾਰ ਜੋ ਜੀਓਪੋਲਿਟਿਕਸ ਤੁਹਾਡੇ ਹੁੰਦੇ ਨੇ, ਜੋ ਤੁਹਾਡੀ ਜੀਓਪੋਲਿਟਿਕਸ ਤੁਹਾਡੀ ਕਾਫੀ ਪਕੜ ਹੈਗੀ ਹੈ, ਉਹ ਸਾਰੇ ਤੁਸੀਂ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਦਾ। ਧੰਨਵਾਦ ਜੁੜਨ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।